ਮੈਮ, ਜਿਹੜਾ ਐਕਸੀਡੈਂਟ ਹੋਇਆ ਇਹਦੀ ਜਾਣਕਾਰੀ ਦਿਓ, ਕੀ ਮਾਮਲਾ ਸਾਰਾ ਸਾਹਮਣੇ ਆਇਆ?
ਹਾਂਜੀ, ਸਾਡੇ ਕੋਲ ਤਕਰੀਬਨ 4 ਕੁ ਵਜੇ ਜਿਹੜਾ ਪੇਸ਼ੈਂਟ ਆਇਆ ਹੈਗਾ, ਇੱਕ ਐਕਸੀਡੈਂਟ ਦੇ ਰਿਗਾਰਡਿੰਗ ਆਇਆ ਸੀ। ਦੋ ਲੇਡੀਜ਼ ਐਕਟਿਵਾ ਦੇ ਉੱਤੇ ਦੱਸੀਆਂ ਜਾ ਰਹੀਆਂ ਤੇ ਟਰੱਕ ਦੇ ਨਾਲ ਟੱਕਰ ਜਿੱਦਾਂ ਉਹਨਾਂ ਨੇ ਦੱਸਿਆ ਹੈਗਾ ਵੱਜੀ ਸੀ। ਇੱਕ ਲੇਡੀ ਸਰਵਾਈਵ ਕਰ ਗਈ, ਇੱਕ ਦੀ ਮੌਕੇ ਤੇ ਜਿਹੜੀ ਹੈਗੀ ਹੈ ਮੌਤ ਹੋ ਗਈ ਹੈ। ਤੇ ਜਿਹੜੇ ਸਰਵਾਈਵ ਕਰ ਗਏ ਉਹ ਸਾਡੇ ਕੋਲ ਕੁਲਵਿੰਦਰ ਕੌਰ ਨਾਮ ਦੇ ਆਏ ਹੈਗੇ ਆ। ਪਿੱਛੋਂ ਪੰਡੋਰੀ ਰਾਜਪੂਤਾਂ ਦੱਸੇ ਜਾ ਰਹੇ ਆ, ਕੋਟ ਕਲਾਂ ਦੱਸਦੇ ਹੈਗੇ ਪਿੰਡ। ਤੇ ਬਾਕੀ ਇਹਨਾਂ ਦਾ ਵੀ ਕ੍ਰਿਟੀਕਲ ਹਾਲਤ ਹੈਗੀ ਹੈ, ਅਸੀਂ ਅੱਗੇ ਰੈਫਰ ਕੀਤੇ ਹੈਗੇ। ਹੈਡ ਇੰਜਰੀ ਵਗੈਰਾ ਜੋ ਵੀ ਹੈਗੀ ਹੈ ਤੇ ਇਲਾਜ ਚੱਲ ਰਿਹਾ ਹੈ। ਤੇ ਜਿਹੜੇ ਸੈਕਿੰਡ ਹੈਗੇ ਆ, ਜਿਹੜੇ ਮ੍ਰਿਤ ਹੋ ਗਏ ਹੈਗੇ ਆ, ਉਹਨਾਂ ਦਾ ਵੀ ਉਹ ਜਗਦੀਸ਼ ਕੌਰ ਦੱਸੇ ਜਾ ਰਹੇ ਨੇ ਕੋਟ ਕਲਾਂ ਦੇ, ਤੇ ਤਕਰੀਬਨ 50 ਕੁ ਸਾਲ ਦੇ ਕਰੀਬ ਉਹਨਾਂ ਦੀ ਜਿਹੜੀ ਉਮਰ ਸੀਗੀ ਤੇ ਉਹ ਮੌਕੇ ਤੇ ਜਿਹੜਾ ਹੈਗਾ ਆ ਮੌਤ ਹੋ ਗਈ ਹੈ।
ਮੈਮ, ਇਹਨਾਂ ਦੇ ਨਾਮ ਕਲੀਅਰ ਹੋ ਗਏ ਤਾਂ ਕਿਹੜੀ ਜਗ੍ਹਾ ਰਹਿਣ ਵਾਲੇ ਆ?
ਕੋਟ ਕਲਾਂ ਪਿੰਡ ਦੇ ਦੱਸੇ ਜਾ ਰਹੇ ਜੀ, ਐਜ਼ ਪਰ ਜੋ ਆਇਡੈਂਟੀਫਿਕੇਸ਼ਨ ਹੈਗੀ ਹੈ।
ਤੇ ਜਿਹਨਾਂ ਦੀ ਡੈਥ ਹੋਈ ਉਹਨਾਂ ਦਾ ਨਾਮ ਪਤਾ ਲੱਗਾ?
ਉਹਨਾਂ ਦਾ ਜਗਦੀਸ਼ ਕੌਰ ਦੱਸਿਆ ਜਾ ਰਿਹਾ ਜੀ।
ਜਗਦੀਸ਼ ਕੌਰ। ਤੇ ਜਿਹੜੀ ਜ਼ਖਮੀ ਸੀ?
ਜਿਹੜੀ ਜ਼ਖਮੀ ਉਹ ਕੁਲਵਿੰਦਰ ਕੌਰ ਹੈ ਜੀ।
ਕੁਲਵਿੰਦਰ ਕੌਰ।
ਇੱਕੋ ਹੀ ਪਰਿਵਾਰ ਦੇ ਮੈਂਬਰ ਦੱਸੇ ਜਾ ਰਹੇ ਨੇ, ਬਾਕੀ ਉਹਨਾਂ ਦੇ ਮੈਂਬਰਸ ਸਾਨੂੰ ਦੱਸ ਸਕਦੇ, ਫੈਮਿਲੀ ਮੈਂਬਰਸ ਸਾਰਾ ਕੁਝ ਪਤਾ।
ਤੇ ਮੈਮ, ਇਹਦੀ ਕੋਈ ਸੂਚਨਾ?
ਸੂਚਨਾ ਇਨਫੋਰਮੇਸ਼ਨ ਅਸੀਂ ਪੁਲਿਸ ਨੂੰ ਨਾਲ ਦੀ ਨਾਲ ਇਨਫੋਰਮ ਕਰ ਦਿੱਤਾ ਜੀ।
ਠੀਕ ਹੈ। ਹਾਂ ਸਰ, ਕੀ ਮਾਮਲਾ ਐਕਸੀਡੈਂਟ ਦਾ ਹੈ?
ਇਹ ਆਪਣੇ ਚਹੇੜੂ ਵਾਲਾ ਰੇਲਵੇ ਬ੍ਰਿਜ ਦੇ ਉੱਪਰ ਇੱਕ ਐਕਸੀਡੈਂਟ ਹੋਇਆ ਐਕਟਿਵਾ, ਉਹ 'ਚ ਇੱਕ ਟਰਾਲਾ ਟਾਈਪ ਹੈ ਟਰੱਕ, ਉਹ ਵੱਜਿਆ। ਦੋ ਲੇਡੀ ਸੀ, ਜਿਹੜੀ ਲੇਡੀਜ਼ ਸਕੂਟਰੀ ਐਕਟਿਵਾ ਚਲਾ ਰਹੀ ਸੀ, ਜਗਦੀਸ਼ ਕੌਰ ਪਤਨੀ ਕਸ਼ਮੀਰ ਲਾਲ ਵਾਸੀ ਕੋਟ ਕਲਾਂ ਜ਼ਿਲ੍ਹਾ ਜਲੰਧਰ, ਉਹਦੀ ਮੌਤ ਹੋ ਚੁੱਕੀ ਆ। ਇੱਕ ਉਹਦੇ ਨਾਲ ਹੋਰ ਲੇਡੀ ਸੀ, ਉਹਦੀ ਭਤੀਜੀ ਸੀ, ਉਹ ਵਿਆਹੀ ਸੀਗੀ ਇੱਥੇ ਪੰਡੋਰੀ ਰਾਜਪੂਤਾਂ ਜਲੰਧਰ 'ਚ, ਉਹ ਜ਼ਖਮੀ ਆ, ਉਹਨੂੰ ਰੈਫਰ ਕਰ ਦਿੱਤਾ ਡਾਕਟਰ ਸਾਹਿਬ ਨੇ ਜਲੰਧਰ।
ਉਹਨਾਂ ਦਾ ਨਾਮ ਕੀ ਆ?
ਉਹਦਾ ਨਾਮ ਕੁਲਵਿੰਦਰ ਕੌਰ ਪਤਨੀ ਲਵਜੀਤ ਸਿੰਘ।
ਤੇ ਵਾਸੀ?
ਹਾਂਜੀ, ਵਾਸੀ ਪੰਡੋਰੀ।
ਵਾਸੀ? ਪੰਡੋਰੀ। ਤੇ ਇਹ ਟਰੱਕ 'ਚ ਕਬਜ਼ੇ 'ਚ ਲੈ ਲਿਆ?
ਬਿਲਕੁਲ ਲੈ ਲਿਆ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਅਜੇ ਬਿਆਨ ਲਿਖਾਉਂਦੇ ਆ, ਇੱਥੇ ਮੈਂ ਪਹੁੰਚਿਆ ਹੀ ਹਾਂ ਮੌਕੇ 'ਤੇ, ਜੋ ਵੀ ਉਹਦੇ ਵਾਰਸ ਬਿਆਨ ਲਿਖਾਉਣਗੇ ਆਪਾਂ ਕਰ।
ਮੈਮ, ਜਿਹੜਾ ਐਕਸੀਡੈਂਟ ਹੋਇਆ ਇਹਦੀ ਜਾਣਕਾਰੀ ਦਿਓ, ਕੀ ਮਾਮਲਾ ਸਾਰਾ ਸਾਹਮਣੇ ਆਇਆ?
ਹਾਂਜੀ, ਸਾਡੇ ਕੋਲ ਤਕਰੀਬਨ 4 ਕੁ ਵਜੇ ਜਿਹੜਾ ਪੇਸ਼ੈਂਟ ਆਇਆ ਹੈਗਾ, ਇੱਕ ਐਕਸੀਡੈਂਟ ਦੇ ਰਿਗਾਰਡਿੰਗ ਆਇਆ ਸੀ। ਦੋ ਲੇਡੀਜ਼ ਐਕਟਿਵਾ ਦੇ ਉੱਤੇ ਦੱਸੀਆਂ ਜਾ ਰਹੀਆਂ ਤੇ ਟਰੱਕ ਦੇ ਨਾਲ ਟੱਕਰ ਜਿੱਦਾਂ ਉਹਨਾਂ ਨੇ ਦੱਸਿਆ ਹੈਗਾ ਵੱਜੀ ਸੀ। ਇੱਕ ਲੇਡੀ ਸਰਵਾਈਵ ਕਰ ਗਈ, ਇੱਕ ਦੀ ਮੌਕੇ ਤੇ ਜਿਹੜੀ ਹੈਗੀ ਹੈ ਮੌਤ ਹੋ ਗਈ ਹੈ। ਤੇ ਜਿਹੜੇ ਸਰਵਾਈਵ ਕਰ ਗਏ ਉਹ ਸਾਡੇ ਕੋਲ ਕੁਲਵਿੰਦਰ ਕੌਰ ਨਾਮ ਦੇ ਆਏ ਹੈਗੇ ਆ। ਪਿੱਛੋਂ ਪੰਡੋਰੀ ਰਾਜਪੂਤਾਂ ਦੱਸੇ ਜਾ ਰਹੇ ਆ, ਕੋਟ ਕਲਾਂ ਦੱਸਦੇ ਹੈਗੇ ਪਿੰਡ। ਤੇ ਬਾਕੀ ਇਹਨਾਂ ਦਾ ਵੀ ਕ੍ਰਿਟੀਕਲ ਹਾਲਤ ਹੈਗੀ ਹੈ, ਅਸੀਂ ਅੱਗੇ ਰੈਫਰ ਕੀਤੇ ਹੈਗੇ। ਹੈਡ ਇੰਜਰੀ ਵਗੈਰਾ ਜੋ ਵੀ ਹੈਗੀ ਹੈ ਤੇ ਇਲਾਜ ਚੱਲ ਰਿਹਾ ਹੈ। ਤੇ ਜਿਹੜੇ ਸੈਕਿੰਡ ਹੈਗੇ ਆ, ਜਿਹੜੇ ਮ੍ਰਿਤ ਹੋ ਗਏ ਹੈਗੇ ਆ, ਉਹਨਾਂ ਦਾ ਵੀ ਉਹ ਜਗਦੀਸ਼ ਕੌਰ ਦੱਸੇ ਜਾ ਰਹੇ ਨੇ ਕੋਟ ਕਲਾਂ ਦੇ, ਤੇ ਤਕਰੀਬਨ 50 ਕੁ ਸਾਲ ਦੇ ਕਰੀਬ ਉਹਨਾਂ ਦੀ ਜਿਹੜੀ ਉਮਰ ਸੀਗੀ ਤੇ ਉਹ ਮੌਕੇ ਤੇ ਜਿਹੜਾ ਹੈਗਾ ਆ ਮੌਤ ਹੋ ਗਈ ਹੈ।
ਮੈਮ, ਇਹਨਾਂ ਦੇ ਨਾਮ ਕਲੀਅਰ ਹੋ ਗਏ ਤਾਂ ਕਿਹੜੀ ਜਗ੍ਹਾ ਰਹਿਣ ਵਾਲੇ ਆ?
ਕੋਟ ਕਲਾਂ ਪਿੰਡ ਦੇ ਦੱਸੇ ਜਾ ਰਹੇ ਜੀ, ਐਜ਼ ਪਰ ਜੋ ਆਇਡੈਂਟੀਫਿਕੇਸ਼ਨ ਹੈਗੀ ਹੈ।
ਤੇ ਜਿਹਨਾਂ ਦੀ ਡੈਥ ਹੋਈ ਉਹਨਾਂ ਦਾ ਨਾਮ ਪਤਾ ਲੱਗਾ?
ਉਹਨਾਂ ਦਾ ਜਗਦੀਸ਼ ਕੌਰ ਦੱਸਿਆ ਜਾ ਰਿਹਾ ਜੀ।
ਜਗਦੀਸ਼ ਕੌਰ। ਤੇ ਜਿਹੜੀ ਜ਼ਖਮੀ ਸੀ?
ਜਿਹੜੀ ਜ਼ਖਮੀ ਉਹ ਕੁਲਵਿੰਦਰ ਕੌਰ ਹੈ ਜੀ।
ਕੁਲਵਿੰਦਰ ਕੌਰ।
ਇੱਕੋ ਹੀ ਪਰਿਵਾਰ ਦੇ ਮੈਂਬਰ ਦੱਸੇ ਜਾ ਰਹੇ ਨੇ, ਬਾਕੀ ਉਹਨਾਂ ਦੇ ਮੈਂਬਰਸ ਸਾਨੂੰ ਦੱਸ ਸਕਦੇ, ਫੈਮਿਲੀ ਮੈਂਬਰਸ ਸਾਰਾ ਕੁਝ ਪਤਾ।
ਤੇ ਮੈਮ, ਇਹਦੀ ਕੋਈ ਸੂਚਨਾ?
ਸੂਚਨਾ ਇਨਫੋਰਮੇਸ਼ਨ ਅਸੀਂ ਪੁਲਿਸ ਨੂੰ ਨਾਲ ਦੀ ਨਾਲ ਇਨਫੋਰਮ ਕਰ ਦਿੱਤਾ ਜੀ।
ਠੀਕ ਹੈ।